ਜਿਹੜੇ ਅੰਮ੍ਰਿਤਪਾਲ ਦਾ ਅਸਲੀ ਮਖੌਟਾ ਆ ਜਿਹੜੀ ਤਸਵੀਰ ਮੈਂ ਤੁਹਾਨੂੰ ਵਿਖਾਈ ਆ ਫਰੋਡ ਵਾਲੀ ਵੇਖੋ ਡੋਨਟ ਇਹ ਕਿਥੇ ਜਿਹੜੀ ਉਹਦੀ ਲੇਟੈਸਟ ਤਸਵੀਰ ਆ ਉਹ ਵੇਖ ਕੇ ਨਾ ਪ੍ਰਭਾਵਿਤ ਹੋ ਜਿਓ ਅਦਲਜੀਤ ਕਲਸੀ ਹੁਰੀ ਆਏ ਆ ਨਾ ਬਾਦ ਦਲਜੀਤ ਕਲਸੀ ਤਾਂ ਉਹਦੇ ਸਾਥੀ ਸਨ ਜਿਹੜੇ ਕੀ ਕਹਿ ਰਹੇ ਆ ਕਿ ਉਹਦੇ ਕੋਲ ਤਾਂ ਫੋਨ ਵੀ ਆ ਉਥੇ ਫਿਰ ਇੱਕ ਉਹ ਦੂਜਾ ਕੀ ਨਾ ਉਹ ਦਾ ਆਪਣੇ ਦਾ ਪ੍ਰਧਾਨ ਮੰਤਰੀ ਬਾਜੇ ਕੇ ਉਹ ਕੀ ਕਹਿ ਰਿਹਾ ਕਹਿੰਦਾ ਉਹ ਤਾਂ ਡਰਾਮਾ ਡਾਲਤੇ ਆ ਜਿਹੜੇ ਖੁਲਾਸਾ ਕਰਦੇ ਆ ਉਹਨਾਂ ਨੂੰ ਇੱਕ ਇੱਕ ਕਰਕੇ ਸੋਧਿਆ ਜਾਂਦਾ ਉਹਨਾਂ ਨੂੰ ਠੋਕਿਆ ਜਾਂਦਾ ਕਿ ਭਾਈ ਤੁਸੀਂ ਨਹੀਂ ਬੋਲਣਾ ਉਹ ਮੇਰੇ ਵਰਗੇ ਨਾਲ ਕੀ ਰੌਲਾ ਮੈਂ ਤਾਂ ਇੱਕੋ ਗੱਲ ਕਹੀ ਜਦੋਂ ਇਹ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਦੀ ਕਾਪੀ ਕਰਦਾ ਸੀ ਮੈਂ ਆਪਦੇ ਇਲਾਕੇ 'ਚ ਇੱਕ ਗੱਲ ਕਹੀ ਮੈਂ ਕਿਹਾ ਉਹ オリジナル ਸੀ ਉਹ ਅਸਲੀ ਸੀ ਅੰਮ੍ਰਿਤਪਾਲ ਨਕਲੀ ਔਰ ਮੈਂ ਅੱਜ ਵੀ ਉਸ ਗੱਲ ਤੇ ਕਾਇਮ ਆ ਭਾਈ ਕਾਪੀਂਗ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲਾ ਸਾਹਿਬ ਇਹ ਉਹ ਨਹੀਂ ਬੰਦਣਾ ਉਹਨਾਂ ਦਾ ਕੌਮ 'ਚ ਕੱਦ ਸਤਕਾਰ ਇਹ ਬੰਦਾ ਕੇਵਲ ਉਸ ਭਾਵਨਾ ਨੂੰ ਭੜਕਾ ਕੇ ਆਪਦੇ ਹੱਥ ਲੋਕਾਂ ਨੂੰ ਕਰਨਾ ਚਾਹੁੰਦਾ ਔਰ ਮੈਂ ਦੱਸ ਦਿੰਦਾ ਕਿਵੇਂ ਜੀ ਦੇਖੋ ਜਦੋਂ ਕਿਹੜਾ ਗੁਰੂ ਦਾ ਸਿੱਖ ਹੈ ਬਾਣੇ ਤੇ ਬਾਣੀ ਦਾ ਸਤਿਕਾਰ ਕਰਨਾ ਹਰ ਨਾਨਕ ਨਾਮ ਲੇਵਾ ਦਾ ਫਰਜ਼ ਹੈ ਮਗਰ ਤੁਸੀਂ ਕੋਈ ਸੋਚ ਸਕਦੇ ਹੋ ਕਿ ਇਹ ਬੰਦਾ ਕਿੱਥੇ ਚਲੇ ਗਿਆ ਜੀ ਜਨਾਲੇ ਥਾਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਲੈ ਕੇ ਚਲੇ ਗਿਆ ਬਾਣਾ ਪਾਉਣ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਥਾਣੇ ਨਹੀਂ ਕਦੇ ਲੈ ਕੇ ਜਾਊ ਬੰਦਾ ਛਡਾਉਣ ਵਾਸਤੇ ਜਿਹੜੇ ਨਡਰ ਤੇ ਨਿਰਭਉ ਹੁੰਦੇ ਹਨ ਨਾ ਉਹ ਐਡੇ ਕਮਜ਼ੋਰ ਨਹੀਂ ਹੁੰਦੇ ਕਿ ਗੁਰੂ ਸਾਹਿਬ ਨੂੰ ਜਾ ਕੇ ਇਹ ਇੱਕ ਬੰਦੇ ਨੂੰ ਛਡਾਉਣ ਵਾਸਤੇ ਕਿਉਂ ਜਿਹੇਸ ਬੰਦੇ ਨੂੰ ਛਡਾਉਣ ਗਏ ਸੀ ਉਹਦਾ ਕੋਈ ਪਰਸਨਲ ਮੈਟਰ ਸੀ ਔਰ ਉਸ ਤੋਂ ਪਿਛਲਾ ਮੈਟਰ ਕੀ ਸੀ ਉਹ ਤੁਹਾਨੂੰ ਯਾਦ ਹੋਣਾ ਕਿ ਵਰਿੰਦਰ ਸਿੰਘ ਜਿਹੜਾ ਮੇਨ ਸ਼ਿਕਾਇਤ ਕਰਤਾ ਉਹ ਜਨਾਲੇ ਥਾਣੇ 'ਚ ਕੌਣ ਹੈ ਵਰਿੰਦਰ ਚਿੱਤੇ ਆਉਂਦਾ ਜੀ ਜਿਹਨੂੰ ਇਹਨਾਂ ਨੇ ਅਗਵਾ ਕਰਕੇ ਮਾਰਿਆ ਕੁੱਟਿਆ ਸੀ ਤੇ ਫਿਰ ਕਹਿੰਦਾ ਸੀ ਇਹ ਪਾਗਲ ਹੈ ਜਿਹੜਾ ਜਿਹਨੇ ਕੀ ਅਮਰਿਤਪਾਲ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਭਾਈ ਇੱਥੇ ਧੀਆ ਪੈਣਾ ਨਾਲ ਮਿਸਬੇਬ ਹੁੰਦਾ ਮੈਂ ਵਿਖਾਈ ਜਾਂਦਾ ਸੋ ਦਾ ਕੀਪਸ ਕਮਿੰਗ 10 ਬਰਿੰਦਰ ਸਿੰਘ ਚਮਟੌਰ ਸਾਹਿਬ ਤੋਂ ਤੇ ਮੈਂ ਅੱਜ ਉਹਨਾਂ ਤੇ ਬਾਤ ਨਹੀਂ ਆਂਦਾ ਜੋ ਬਿਆਨ ਦਿੱਤੇ ਉਹਨਾਂ ਨੇ ਉਹ ਮੈਂ ਸੁਣੀ ਸੀ ਇਹ ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਬਰਿੰਦਰ ਸਿੰਘ ਮੈਂਟਲ ਆ ਨਾ ਵੀ ਦਵਾਜੀ ਰੋਧੀ ਆ ਤੇ ਮੈਨੂੰ ਇਹ ਵੀ ਪੁੱਛਣਾ ចង់ ਆ ਉਹ ਇਹ ਪਤਾ ਨਹੀਂ ਉਹਨਾਂ ਨੂੰ ਕਿਹੜੇ ਡਾਕਟਰ ਤੋਂ ਪਤਾ ਲੱਗਿਆ ਮੇਰੇ ਬਾਰੇ ਵੀ ਹਾਂਜੀ ਵੀ ਪ੍ਰਿੰਦੇ ਸਿੰਘ ਮੈਂਟਲ ਆ ਤੇ ਬਾਕੀ ਦੁਨੀਆ ਦਾ ਕੋਈ ਵੀ ਸਿਆਣਾ ਬੰਦਾ ਕਦੇ ਵੀ ਕਿਸੇ ਮੈਂਟਲ ਪਾਗਲ ਦੀ ਗੱਲ ਨੂੰ ਕਦੇ ਵੀ ਸੀਰੀਅਸਲੀ ਲੰਦਾ ਹੁੰਦਾ ਵੀ ਤੁਸੀਂ ਮੇਰੀ ਗੱਲਾਂ ਨੂੰ ਸੀਰੀਅਸ ਕਿਉਂ ਲੁੱਤੋ ਜੇ ਉਹ ਗੱਲਾਂ ਸੱਚੇ ਜੀ ਹੈ ਤਾਂ ਤੁਹਾਨੂੰ ਇਹਨਾਂ ਦਾ ਦੁੱਖ ਲੱਗੇ ਤੇ ਤਾਂ ਤੁਸੀਂ ਮੇਰੀ ਮਾਰਕਟਾਈ ਕੀਤੀ ਤੇ ਮੈਨੂੰ ਦਰਬਾਰ ਸਾਹਿਬ ਨੂੰ ਸ਼ਰਕਾਰ ਕਰਨ ਆਇਆ ਹੋਏ ਨੂੰ ਸਾਥជា ਸਮੇਂ ਤੁਸੀਂ ਮੈਨੂੰ ਧੋਖਾ ਧਰ ਕੇ ਮੈਨੂੰ ਅਗਵਾ ਕੀਤਾ ਤੇ ਮਾਰਕਟਾਈ ਕੀਤੀ ਤੇ ਮਾਵਾ ਭਾਣੇ ਦੀਆਂ ਗਾਲਾਂ ਕੱਢੀ ਤੁਸੀਂ ਖੁਦ ਸ਼ੁਰੂਆਤ ਕੀਤੀ ਆ ਕਿ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਮੈਂ ਤਾਂ ਤੁਹਾਨੂੰ ਪਹਿਲੇ ਦਿਨ ਹੀ ਇਹ ਬਿਆਨ ਦਿੱਤੇ ਜੀ ਕਿ ਵੀ ਜੇ ਭਾਈ ਮੈਂ ਝੂਠ ਬੋਲਣਾ ਦਾ ਮੈਂਟਰਾਂ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਗੁਰੂ ਰਾਮਦਾਸ ਜੀ ਦਾ ਸਮਾਰ ਦੇ ਚਰਨਾ ਚਾ ਕੇ ਆਪਣੇ ਬਿਆਨ ਤੇ ਰੱਖੋ ਵੀ ਹਾਂ ਭਾਈ ਅਸੀਂ ਮਾਰਕਟਾਈ ਨਹੀਂ ਕੀਤੀ ਵੀ ਬਿਰਿੰਦਰ ਸਿੰਘ ਮੈਂਟਰ ਹੈ ਜੀ ਹੈ ਨਾ ਵੀ ਮੈਂ ਤਾਂ ਮੈਂਟਰ ਹੋਣ ਦੇ ਨਾਮ ਨਾਲ ਵੀ ਤੁਹਾਨੂੰ ਮਹਾਰਾਜ ਤੇ ਬੱਤ ਭਰੋਸਾ ਰੱਖਿਆ ਵੀ ਜੋ ਮਹਾਰਾਜ ਕਰਨਗੇ ਚੰਗਾ ਹੀ ਕਰਨਗੇ ਤੇ ਤੁਸੀਂ ਉਹ ਚੀਜ਼ਾਂ ਤੇ ਵੀ ਮੁਲਕ ਰੋਏ ਤੇ ਸਾਨੂੰ ਫਿਰ ਪਰ ਜੋ ਸਾਡੀ ਕਾਰਵਾਈ ਚੱਲਦੀ ਅਸੀਂ ਉਹ ਚਲਾਈ ਹੈ ਜੀ ਅੱਗੇ ਆਪਣੀ ਤੇ ਬਾਕੀ ਇਹ ਕਿਸੇ ਜੀ ਦੇਸ਼ ਦੇ ਕਾਨੂੰਨ ਵਿੱਚ ਨਹੀਂ ਲਿਖਿਆ ਹੋਇਆ ਹੈਗਾ ਵੀ ਤੁਸੀਂ ਕਿਸੇ ਮੈਂਟਰ ਦੇ ਕੇਸਾਂ ਦੀ ਵਿਅਦਿਗੀ ਕਰੋ ਉਹਦੀ ਦਸਤਾਵੇਜ਼ ਦੀ ਵਿਅਦਿਗੀ ਕਰੋ ਤੇ ਉਹਦੇ ਕੰਮੇ ਦੀ ਵਿਅਦਿਗੀ ਕਰੋ ਕਕਾਰਾਂ ਦੀ ਤੇ ਤਾਂ 295 ਨਹੀਂ ਲੱਗੂਗੀ ਇਹ ਲੱਗਣੀਓ ਲੱਗਣੀਆਂ ਜੇਕਰ ਤੁਸੀਂ ਜੋ ਕਰਤੂਤਾ ਕੀਤੀਆਂ ਨਾ ਇਹ ਤੁਸੀਂ ਉਹਦੀ ਨੀਤੀ ਦੇ ਭੁਗਤ ਰਹੇ ਹੋ ਕਿ ਤੁਸੀਂ ਜੋ ਵੀ ਮਾਰਕਟਾਈ ਕੀਤੀ ਆ ਉਹਦੀ ਹੀ ਚੀਜ਼ੇ ਤੱਕ ਇਹ ਗੱਲਾਂ ਜੁੜੇ ਪਹੁੰਚੀ ਆ ਤੇ ਇਤਨਾਂ ਵੀ ਗੁਰੂ ਸਾਹਿਬ ਤੇ ਭਰੋਸਾ ਰੱਖ ਕੇ ਸਾਨੂੰ ਮੌਕਾ ਦਿੱਤਾ ਜੀਗਾ ਬਾਰ-ਬਾਰ ਕਿ ਅੱਜ ਦੇਖੋ ਕਿੰਨਾ ਸਮਾਂ ਲੰਘੜਦੇ ਬਾਅਦ ਤੁਸੀਂ ਦਰਾਂ ਲਗਾਤਾਰ ਸਾਂਪਰਦਾਵਾਂ ਨੂੰ ਟੱਕਸਾ ਦਿੰਦੇ ਗੱਲ ਤੋਂ ਬੋਲ ਕੇ ਜੋ ਅਸਲ ਮੁੱਦਾ ਹੈ ਜਿਹਦੀ ਤੁਸੀਂ ਗਲਤੀ ਕੀਤੀ ਹੈ ਤੁਸੀਂ ਉਹ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤੇ ਸੰਗਦਾਨ ਵੀ ਝੂਠ ਬੋਲ ਦਿਆਂ ਮਾਰਾਂ ਦੀ ਜੂਰੀ ਚ ਕਢ ਕੇ ਤੇ ਚਲੋ ਤੁਸੀਂ ਪਹਿਲੇ ਦਿਨ ਤੋਂ ਹੀ ਮੁੱਕਰਦੇ ਆ ਰਹੇ ਹੋ ਵੀ ਅਸੀਂ ਕੁਝ ਕੀਤਾ ਨਹੀਂ ਜਾਂ ਮੈਨੂੰ ਪਤਾ ਨਹੀਂ ਹੈਗਾ ਕਿਸੇ ਗੱਲ ਦਾ ਚਲੋ ਅੱਜ ਤੁਸੀਂ 50% ਦੇ ਕਰੀਬ ਤਾਂ ਸੱਚੋ ਬੋਲੇ ਆ ਸੰਗਤਾਨ ਕੁਝ ਪੜਾ ਲੱਗਿਆ ਤੇ ਇਤਾਂ ਹੀ ਬੇਨਤੀ ਕਰਦੇ ਆ ਮਹਾਰਾਜ ਜੀ ਅੱਗੇ ਮਹਾਰਾਜ ਜੋ ਸੱਗਤਾਂ ਦੇ ਮਨਾਂ ਵਿੱਚ ਸਾਡੇ ਬਾਰੇ ਇਹਨਾਂ ਨੇ ਕੂਟ ਪ੍ਰਚਾਰ ਕੀਤਾ ਵੀ ਪ੍ਰਿੰਦਰ ਸਿੰਘ ਏਜੰਸੀ ਦਾ ਬੰਦਾ ਸਰਕਾਰੀ ਬੰਦਾ ਉਹ ਸੱਚ ਸਾਰਾ ਜਰੂਰ ਸਾਹਮਣੇ ਆਉਣਾ ਚਾਹੀਦਾ ਜੀ ਜੋ ਇਹਨਾਂ ਨੇ ਕੀਤਾ ਉਹ ਇਹਨਾਂ ਨੂੰ ਸਜ਼ਾ ਤੇ ਇਹਨਾਂ ਦਾ ਸੱਚ ਸਾਰੇ ਦੇ ਸਾਹਮਣੇ ਜਰੂਰ ਮਹਾਰਾਜ ਪ੍ਰਗਟ ਕਰਨਾ ਸਾਡੀ ਤੇਹੀ ਬੇਨਤੀ ਹੈ ਮਹਾਰਾਜ ਜੀ